ਅੱਜ ਇਸ ਵਕਤ ਤੱਕ ਪੰਜ ਬਹੁਤ ਵੱਡੀਆਂ ਖਬਰਾਂ ਨੇ ਤੇ ਪੰਜੇ ਹੀ ਸੋਚਣ ਵਿਚਾਰਨ ਦੀ ਮੰਗ ਕਰਦੀਆਂ ਨੇ। ਪਹਿਲੀ ਵੱਡੀ ਖਬਰ ਹੈ ਕਿ ਅੱਜ ਤਿੰਨ ਵੱਡੇ ਪੁਲਿਸ ਐਨਕਾਊਂਟਰ ਹੋਏ ਨੇ ਤੇ ਇੱਕ ਐਨਕਾਊਂਟਰ ਦੇ ਵਿੱਚ ਦੋ ਔਰਤਾਂ ਤੇ ਦੋ ਮਰਦਾਂ, ਚਾਰਾਂ ਨੂੰ ਗੋਲੀ ਮਾਰੀ ਗਈ ਹੈ। ਤਿੰਨੇ ਖਬਰਾਂ ਤੋਂ ਤੁਹਾਨੂੰ ਇਹ ਦੱਸਦੇ ਹਾਂ। ਤੇ ਅਗਲੀ ਵੱਡੀ ਖਬਰ ਹੈ, ਤੀਹ ਜੁਲਾਈ ਨੂੰ ਪੂਰੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਬਹੁਤ ਵੱਡਾ ਐਕਸ਼ਨ ਰੱਖਿਆ। ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਟਰੈਕਟਰ ਮਾਰਚ ਕੀਤੇ ਜਾਣਗੇ। ਤੇ ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਪੀ ਦਾ ਬਹੁਤ ਵੱਡਾ ਬਿਆਨ ਲੈਂਡ ਪੂਲਿੰਗ ਪਾਲਿਸੀ ਦੇ ਇੱਕ ਤਰ੍ਹਾਂ ਨਾਲ ਵਿਰੋਧ ਦੇ ਵਿੱਚ ਕਿਹਾ ਜਾ ਸਕਦਾ ਹੈ। ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਮਿੱਤਰ ਪਿਆਰਿਓ, ਅੱਜ ਪੰਜਾਬ ਦੇ ਵਿੱਚ ਦੋ ਪੁਲਿਸ ਐਨਕਾਊਂਟਰ ਹੋਏ ਨੇ, ਇੱਕ ਫਰੀਦਕੋਟ 'ਚ ਔਰ ਇੱਕ ਅੰਮ੍ਰਿਤਸਰ ਦੇ ਮਹਿਤਾ ਦੇ ਵਿੱਚ। ਦੋਵਾਂ ਥਾਵਾਂ ਦੇ ਵਿੱਚ ਪੁਲਿਸ ਨੇ ਬੰਦਿਆਂ ਦੇ ਲੱਤਾਂ 'ਚ ਗੋਲੀ ਮਾਰੀ ਹੈ। ਜਿਹੜੀ ਅੰਮ੍ਰਿਤਸਰ ਦੇ ਮਹਿਤਾ ਤੋਂ ਖਬਰ ਆ ਰਹੀ ਹੈ, ਉਹਦੇ ਵਿੱਚ ਇਹ ਹੈ ਕਿ ਤੁਹਾਨੂੰ ਪਤਾ ਹੈ ਪਿਛਲੀ ਅੱਠ ਮਾਰਚ ਨੂੰ ਇੱਕ ਛੋਟੀ ਜਿਹੀ ਉਮਰ ਦਾ ਕਬੱਡੀ ਖੇਡਦਾ ਬੱਚਾ ਸੀ ਤੇ ਉਹਨੂੰ ਗਰਾਊਂਡ ਦੇ ਵਿੱਚ ਹੀ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਤੇ ਉਹ ਜਿਹੜੇ ਗੋਲੀ ਮਾਰਨ ਵਾਲਾ ਸੀ ਗੈਂਗਸਟਰ, ਪੁਲਿਸ ਉਹਦੀ ਭਾਲ 'ਚ ਸੀ। ਪੁਲਿਸ ਨੇ ਕਿਹਾ ਕਿ ਕਰਨ ਸਿੰਘ, ਉਹ ਅੱਜ ਪੁਲਿਸ ਨੂੰ ਪਤਾ ਲੱਗਾ ਵੀ ਉਹ ਮੋਟਰਸਾਈਕਲ ਤੇ ਕਿਤੇ ਜਾ ਰਿਹਾ ਤੇ ਪੁਲਿਸ ਨੇ ਜਦੋਂ ਉਹਦਾ ਪਿੱਛਾ ਕਰਕੇ ਉਸ ਨੂੰ ਰੋਕਣਾ ਚਾਹਿਆ ਤਾਂ ਪੁਲਿਸ ਦੇ ਦੱਸਣ ਮੁਤਾਬਕ ਉਹਨੇ ਪੁਲਿਸ ਤੇ ਗੋਲੀਆਂ ਚਲਾਤੀਆਂ ਤੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਫਿਰ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤੇ ਪੁਲਿਸ ਦਾ ਕਹਿਣਾ ਵੀ ਫਿਰ ਉਹਦੀ ਲੱਤ 'ਚ ਗੋਲੀ ਵੱਜ ਗਈ, ਡਿੱਗ ਪਿਆ। ਪੁਲਿਸ ਨੇ ਉਹਨੂੰ ਦਾਖਲ ਕਰਾਇਆ ਤੇ ਗ੍ਰਿਫਤਾਰ ਕਰ ਲਿਆ। ਦੂਜੀ ਖਬਰ ਫਰੀਦਕੋਟ ਤੋਂ ਆ ਰਹੀ ਹੈ। ਪਿਛਲੇ ਦਿਨੀਂ ਬਾਹਮਣਵਾਲਾ ਪਿੰਡ ਦੇ ਵਿੱਚ ਇੱਕ ਯਾਦਵਿੰਦਰ ਨਾਂ ਦੇ ਵਿਅਕਤੀ ਨੂੰ ਗੋਲੀ ਮਾਰੀ ਗਈ ਸੀ, ਤੁਹਾਨੂੰ ਪਤਾ ਹੋਣਾ। ਪੁਲਿਸ ਉਦੋਂ ਤੋਂ ਹਮਲਾਵਰਾਂ ਦੀ ਭਾਲ ਕਰ ਰਹੀ ਸੀ ਤੇ ਅੱਜ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਫਰੀਦਕੋਟ ਨੇ ਦੱਸਿਆ, ਉਹ ਕਹਿੰਦੇ ਵੀ ਸਾਨੂੰ ਪਤਾ ਲੱਗਾ ਵੀ ਇੱਕ ਜਿਹੜਾ ਮੁੱਖ ਸ਼ੂਟਰ, ਮੁੱਖ ਦੋਸ਼ੀ ਹੈ, ਉਹ ਪੰਜਾਬ ਆਇਆ। ਪੁਲਿਸ ਕਹਿੰਦੀ ਅਸੀਂ ਉਹਨੂੰ ਦਬੋਚਿਆ, ਗ੍ਰਿਫਤਾਰ ਕੀਤਾ ਤੇ ਬਾਅਦ ਦੇ ਵਿੱਚ ਅਸੀਂ ਉਹਨੂੰ ਅੱਜ ਮੋਟਰਸਾਈਕਲ ਬਰਾਮਦ ਕਰਨ ਲਈ ਲੈ ਕੇ ਗਏ, ਕਿਉਂਕਿ ਜ਼ਿਲ੍ਹਾ ਪੁਲਿਸ ਮੁਖੀ ਕਹਿੰਦੀ ਹੈ ਕਿ ਉਹਨੂੰ ਪੁੱਛਿਆ ਜਿਹੜੇ ਮੋਟਰਸਾਈਕਲ ਤੇ ਤੁਸੀਂ ਗੋਲੀਆਂ ਮਾਰਨ ਗਏ ਸੀ ਉਹ ਕਿੱਥੇ ਆ, ਤਾਂ ਉਹ ਕਹਿੰਦਾ ਫਰੀਦਕੋਟ ਦੇ ਕੋਲ ਪਿੰਡ ਸਿੱਖਾਂ ਵਾਲਾ ਹੈ, ਉੱਥੇ ਇੱਕ ਛੋਟਾ ਜਿਹਾ ਜੰਗਲ ਟਾਈਪ ਹੈ ਤੇ ਵੀ ਉੱਥੇ ਅਸੀਂ ਉਹ ਮੋਟਰਸਾਈਕਲ ਸੁੱਟਿਆ ਹੋਇਆ। ਕਹਿੰਦੀ ਜਦੋਂ ਉਹਦੇ ਤੋਂ ਮੋਟਰਸਾਈਕਲ ਰਿਕਵਰ ਕਰਾਉਣ ਲਈ ਲੈ ਕੇ ਗਏ, ਜਦੋਂ ਪੁਲਿਸ ਨੇ ਉਹਨੂੰ ਮੋਟਰਸਾਈਕਲ ਚੱਕ ਕੇ ਲਿਆਉਣ ਲਈ ਅੱਗੇ ਭੇਜਿਆ ਤਾਂ ਜ਼ਿਲ੍ਹਾ ਪੁਲਿਸ ਮੁਖੀ ਕਹਿੰਦੀ ਹੈ ਵੀ ਉੱਥੇ ਉਹਨੇ ਪਿਸਤੌਲ ਲੁਕੋਇਆ ਹੋਇਆ ਸੀ ਤੇ ਉਹਨੇ ਫਿਰ ਉਹ ਪਿਸਤੌਲ ਚੱਕਿਆ ਤੇ ਪੁਲਿਸ ਦੇ ਉੱਪਰ ਗੋਲੀਆਂ ਵਰ੍ਹਾਤੀਆਂ।
ਤਿੰਨ ਗੋਲੀਆਂ ਕਹਿੰਦੀ ਚਲਾਈਆਂ ਤੇ ਐਸਐਸਪੀ ਕਹਿੰਦੀ ਫੇਰ ਪੁਲਿਸ ਦੀ ਵਾਰੀ ਆਈ, ਫਿਰ ਪੁਲਿਸ ਨੇ ਜਵਾਬੀ ਕਾਰਵਾਈ 'ਚ ਗੋਲੀ ਚਲਾਈ ਤੇ ਗੋਲੀ ਉਹਦੀ ਵੀ ਲੱਤ 'ਚ ਵੱਜੀ ਹੈ। ਤੇ ਪੁਲਿਸ ਕਹਿੰਦੀ ਆ ਵੀ ਦੁਬਾਰਾ ਉਹਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਹੁਣ ਅਗਲੀ ਤਫਤੀਸ਼ ਜਾਰੀ ਹੈ। ਇੱਕ ਬਹੁਤ ਵੱਡੇ ਐਨਕਾਊਂਟਰ ਦੀ ਤੀਜੀ ਖਬਰ ਆ ਰਹੀ ਹੈ ਦੀ ਜਿਹਦੇ ਵਿੱਚ ਦੋ ਔਰਤਾਂ ਤੇ ਦੋ ਬੰਦਿਆਂ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ। ਇਹ ਮਾਮਲਾ ਕਿੱਥੋਂ ਦਾ ਹੈ? ਆਪਣੇ ਭਾਰਤ ਦੇ ਸੂਬੇ ਛੱਤੀਸਗੜ੍ਹ ਦੇ ਵਿੱਚ ਬੀਜਾਪੁਰ ਦਾ। ਫੌਜ, ਪੁਲਿਸ, ਸੁਰੱਖਿਆ ਬਲ ਕਹਿ ਰਹੇ ਨੇ ਕਿ ਜਿਹੜੇ ਨਕਸਲਵਾਦੀ ਨੇ, ਜਿਹੜੇ ਮਾਓਵਾਦੀ ਨੇ, ਉਹਨਾਂ ਦੇ ਨਾਲ ਉਹ ਕਹਿੰਦੇ ਸਾਡਾ ਮੁਕਾਬਲਾ ਹੋਇਆ, ਭੇੜ ਹੋਇਆ ਤੇ ਉਹਦੇ ਵਿੱਚ ਸਤਾਰਾਂ ਲੱਖ ਰੁਪਏ ਦੇ ਇਨਾਮੀ ਜਿਹੜੇ ਮਾਓਵਾਦੀ ਨਕਸਲਵਾਦੀ ਸੀ ਵੀ ਉਹਨਾਂ ਦੇ ਵਿੱਚੋਂ ਸੁਰੱਖਿਆ ਬਲਾਂ ਨੇ ਕਿਹਾ ਵੀ ਮੁਕਾਬਲੇ ਦੇ ਵਿੱਚ ਦੋ ਔਰਤਾਂ ਤੇ ਦੋ ਮਰਦ ਅਸੀਂ ਮਾਰੇ ਨੇ। ਔਰ ਜਿਹੜੇ ਉੱਥੇ ਇੱਕ ਪੁਲਿਸ ਅਫਸਰ ਡੀਐਸਪੀ ਜਤਿੰਦਰ ਯਾਦਵ, ਉਹਨਾਂ ਨੇ ਕਿਹਾ ਕਿ ਭਾਰੀ ਮਾਤਰਾ 'ਚ ਉਹਨਾਂ ਕੋਲੋਂ ਅਸੀਂ ਅਸਲਾ ਬਰਾਮਦ ਕੀਤਾ, ਜਿਨ੍ਹਾਂ 'ਚ ਇਨਸਾਸ ਰਾਈਫਲ, ਐਸਐਲਆਰ ਤੇ ਅਸਾਲਟ ਤੇ ਜਿਹੜਾ ਅਤੀ ਆਧੁਨਿਕ ਹਥਿਆਰ ਨੇ ਉਹ ਬਰਾਮਦ ਕੀਤੇ ਨੇ। ਹੁਣ ਇਹ ਨਕਸਲਵਾਦੀ ਤੇ ਮਾਓਵਾਦੀ ਕੌਣ ਨੇ? ਗੈਂਗਸਟਰਾਂ ਦਾ ਤਾਂ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਬੇਰੁਜ਼ਗਾਰੀ ਕਾਰਨ ਭਟਕੇ ਹੋਏ ਵਿਅਕਤੀ ਨੇ, ਉਹ ਕੁਝ ਨੌਜਵਾਨ ਨਸ਼ਿਆਂ ਦੀ ਦਲਦਲ 'ਚ ਗਏ, ਕੁਝ ਇਹ ਗੈਂਗ ਪੁਣੇ ਦਾ ਸ਼ਿਕਾਰ ਹੋਏ ਨੇ ਜਿਹੜੇ ਵਿਗੜ ਗਏ, ਭਟਕ ਗਏ। ਤੇ ਨਕਸਲਵਾਦੀ ਤੇ ਮਾਓਵਾਦੀ ਕੌਣ ਨੇ? ਹੁਣ ਜਿੰਨਾ ਕੁ ਅੱਜ ਤੱਕ ਅਸੀਂ ਪੜ੍ਹਿਆ, ਨਕਸਲਵਾਦੀ ਸ਼ਬਦ ਕਿੱਥੋਂ ਆਇਆ? ਆਪਣੇ ਦੇਸ਼ ਦਾ ਇੱਕ ਸੂਬਾ ਪੱਛਮੀ ਬੰਗਾਲ, ਪੱਛਮੀ ਬੰਗਾਲ ਸੂਬੇ ਦਾ ਇੱਕ ਜ਼ਿਲ੍ਹਾ ਸਿਲੀਗੁੜੀ, ਤੇ ਸਿਲੀਗੁੜੀ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਜਿਹਦਾ ਨਾਂ ਸੀ ਨਕਸਲਬਾੜੀ, ਪਿੰਡ ਦਾ ਨਾਂ। ਪਿਛਲੇ ਟਾਈਮ 'ਚ ਜਦੋਂ ਜ਼ਮੀਨਾਂ ਦੇ ਸੰਘਰਸ਼ ਚੱਲੇ, ਜ਼ਮੀਨ ਦੀ ਦੁਬਾਰਾ ਵੰਡ ਕਰਨ ਦੀ ਮੰਗ ਉੱਠੀ, ਜਦੋਂ ਜ਼ਮੀਨਾਂ ਜ਼ਗੀਰਦਾਰਾਂ ਕੋਲੇ ਸੀ, ਇੱਕ ਇੱਕ ਜ਼ਗੀਰਦਾਰ ਹਜ਼ਾਰਾਂ ਕਿੱਲੇ ਜ਼ਮੀਨ ਦਾ ਮਾਲਕ ਬਣਿਆ ਬੈਠਾ ਸੀ, ਬਾਕੀ ਪਿੰਡ ਦੇ ਲੋਕ ਉਹਦੇ ਨੌਕਰ ਚਾਕਰ ਮੁਜ਼ਾਰੇ ਹੁੰਦੇ ਸੀ। ਤਾਂ ਇੱਕ ਮੰਗ ਉੱਠੀ ਸੀ ਦੇਸ਼ 'ਚ ਕਿ ਜ਼ਮੀਨ ਹਲ ਵਾਹਕ ਦੀ, ਹਲ ਵਾਹੁਣ ਵਾਲੇ ਦੀ ਹੋਣੀ ਚਾਹੀਦੀ ਆ, ਜਿਹੜਾ ਬੰਦਾ ਮਹਿਲਾਂ 'ਚ ਬਹਿ ਕੇ ਸੈਂਕੜੇ ਹਜ਼ਾਰਾਂ ਕਿੱਲੇ ਜ਼ਮੀਨ ਸਾਂਭਣੀ ਚਾਹੁੰਦਾ ਉਹਦੀ ਨਹੀਂ। ਤਾਂ ਨਕਸਲਬਾੜੀ ਪਿੰਡ ਦੇ ਵਿੱਚੋਂ ਸਭ ਤੋਂ ਪਹਿਲਾਂ ਲੋਕਾਂ ਨੇ ਇਹ ਆਵਾਜ਼ ਉਠਾਈ। ਉੱਥੋਂ ਜਿਹੜਾ ਜ਼ਮੀਨਾਂ ਦੀ ਪ੍ਰਾਪਤੀ ਦਾ ਸੰਘਰਸ਼ ਸ਼ੁਰੂ ਹੋਇਆ, ਤਾਂ ਉਹ ਸਾਰੇ ਸੰਘਰਸ਼ ਨੂੰ ਬਾਅਦ ਚ ਨਕਸਲਬਾੜੀਆਂ ਦਾ ਜਾਂ ਨਕਸਲਵਾਦੀਆਂ ਦਾ ਸੰਘਰਸ਼ ਕਿਹਾ ਜਾਂਦਾ। ਸਰਕਾਰ ਇਸ ਨੂੰ ਇੱਕ ਬਹੁਤ ਵੱਡੀ ਸਮੱਸਿਆ ਸਮਝਦੀ ਹੈ ਲੰਬੇ ਟਾਈਮ ਤੋਂ, ਔਰ ਸਰਕਾਰ ਉਹਨੂੰ ਖਤਮ ਕਰਨਾ ਚਾਹੁੰਦੀ ਹੈ। ਜਿਹੜੇ ਉਹ ਨਕਸਲਵਾਦੀ ਨੇ, ਉਹ ਕਹਿੰਦੇ ਨੇ ਬਈ ਅਸੀਂ ਆਪਣੀ ਲੜਾਈ ਲੜ ਰਹੇ ਹਾਂ ਹੱਕਾਂ ਦੀ, ਅਸੀਂ ਬਰਾਬਰ ਦੇ ਹੱਕ ਚਾਹੁੰਦੇ ਹਾਂ। ਸਰਕਾਰ ਦਾ ਪੱਖ ਇਹ ਹੈ ਵੀ ਇਹ ਅੱਤਵਾਦੀ ਨੇ, ਇਹ ਇਹ ਗਲਤ ਕਿਸਮ ਦਾ ਆਤੰਕ ਮਚਾਉਂਦੇ ਨੇ ਤੇ ਅਸੀਂ ਇਹਨਾਂ ਨੂੰ ਖਤਮ ਕਰਨਾ ਹੈ ਤੇ ਇਹਨਾਂ ਨੂੰ ਅਸੀਂ ਮਾਰ ਕੇ ਖਤਮ ਕਰਨਾ ਪਵੇ ਮਾਰਾਂਗੇ। ਤਾਂ ਨਕਸਲਵਾਦੀਆਂ ਦੇ ਕਈ ਗਰੁੱਪ ਨੇ, ਜਿਨ੍ਹਾਂ 'ਚ ਕਈ ਵੋਟਾਂ ਦੇ ਵਿੱਚ ਇਲੈਕਸ਼ਨ ਵੀ ਲੜਦੇ ਨੇ ਤੇ ਕਈ ਜਿਹੜੇ ਨੇ ਉਹ ਹਥਿਆਰ ਚੁੱਕੀ ਬੈਠੇ ਨੇ। ਉਹ ਕਹਿੰਦੇ ਨੇ ਵੀ ਹਥਿਆਰਬੰਦ ਤਰੀਕੇ ਨਾਲ ਹੀ ਸਾਡੇ ਹੱਕ ਮਿਲਣੇ ਨੇ। ਤਾਂ ਉਹਨਾਂ ਦੇ ਉੱਪਰ ਪਾਬੰਦੀ ਵੀ ਲੱਗੀ ਹੋਈ ਹੈ ਤੇ ਉਹਨਾਂ ਦੇ ਨਾਲ ਮੁਕਾਬਲੇ ਵੀ ਸਰਕਾਰ ਦੇ ਚੱਲਦੇ ਰਹਿੰਦੇ ਨੇ। ਤੇ ਪਿਛਲੇ ਟਾਈਮ ਤੋਂ ਉੱਨੀ ਮਹੀਨਿਆਂ 'ਚ ਜਿਹੜੇ ਇੱਕ ਇੰਸਪੈਕਟਰ ਜਨਰਲ ਰੈਂਕ ਦੇ ਅਫਸਰ ਨੇ ਸੁਰਿੰਦਰ ਦਾਸ ਪੀ, ਉਹਨਾਂ ਨੇ ਅੱਜ ਮੀਡੀਆ 'ਚ ਦਾਅਵਾ ਕੀਤਾ ਕਿ ਚਾਰ ਸੌ ਪੱਚੀ ਦੇ ਕਰੀਬ ਹਥਿਆਰਬੰਦ ਨਕਸਲਵਾਦੀ ਜਿਹੜੇ ਨੇ ਉਹ ਅਸੀਂ ਉੱਨੀ ਮਹੀਨਿਆਂ 'ਚ ਮਾਰੇ ਨੇ, ਇਹ ਦਾਅਵਾ ਕੀਤਾ ਗਿਆ। ਤਾਂ ਹੁਣ ਤੁਸੀਂ ਇਹਦੇ ਬਾਰੇ ਆਪੇ ਸੋਚ ਲਿਓ ਕੀ ਠੀਕ ਤੇ ਕੀ ਗਲਤ। ਹੁਣ ਪੰਜਾਬ ਦੇ ਵਿੱਚ ਇੱਕ ਨਵੀਂ ਨੀਤੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਹੈ, ਲੈਂਡ ਪੂਲਿੰਗ ਪਾਲਿਸੀ। ਵੱਡੇ ਪੱਧਰ ਤੇ ਪਿੰਡਾਂ 'ਚ ਵਿਰੋਧ ਹੋ ਰਿਹਾ। ਕੱਲ੍ਹ ਵੀ ਮੁਕਤਸਰ ਦੇ ਪਿੰਡ ਚੱਕ ਗਾਂਧਾ ਸਿੰਘ ਵਾਲੇ ਦੇ ਵਿੱਚ ਇਹਦੇ ਖਿਲਾਫ ਪੰਚਾਇਤ ਨੇ ਮਤਾ ਪਾਇਆ। ਕਈ ਹੋਰ ਪਿੰਡਾਂ ਦੀਆਂ ਪੰਚਾਇਤਾਂ ਨੇ ਇਹਦੇ ਖਿਲਾਫ ਮਤੇ ਪਾਏ ਨੇ। ਕਿਸਾਨ ਜਥੇਬੰਦੀਆਂ ਇਹਦੇ ਖਿਲਾਫ ਲੜਾਈ ਛੇੜ ਕੇ ਬੈਠੀਆਂ ਨੇ। ਸਰਕਾਰ ਲਗਭਗ ਹਜ਼ਾਰਾਂ ਕਿੱਲਾ ਜ਼ਮੀਨ, ਮਤਲਬ ਸੱਠ ਹਜ਼ਾਰ ਕਿੱਲੇ ਦੇ ਨੇੜੇ ਤੇੜੇ ਜ਼ਮੀਨ ਇਸ ਪਾਲਿਸੀ ਦੇ ਤਹਿਤ ਕਿਸਾਨਾਂ ਤੋਂ ਲੈਣਾ ਚਾਹੁੰਦੀ ਹੈ ਤੇ ਉਹਦੇ ਖਿਲਾਫ ਜਦੋਂ ਸੰਘਰਸ਼ ਵੱਡਾ ਛਿੜ ਗਿਆ ਤਾਂ ਹੁਣ ਸਰਕਾਰ ਦੇ ਹੀ ਐਮਪੀ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਮਾਲਵਿੰਦਰ ਕੰਗ ਦਾ ਬਿਆਨ ਆਇਆ। ਆਮ ਆਦਮੀ ਪਾਰਟੀ ਹੁਣ ਤੱਕ ਜੋ ਬੋਲ ਰਹੀ ਹੈ ਉਹਦੇ ਉਲਟ ਇੱਕ ਤਰ੍ਹਾਂ ਨਾਲ ਉਹ ਬਿਆਨ ਹੈ। ਮਾਲਵਿੰਦਰ ਕੰਗ ਨੇ ਕਿਹਾ ਕਿ ਸਰਕਾਰ ਨੂੰ ਇਹ ਨੀਤੀ ਅੰਨ੍ਹੇਵਾਹ ਲਾਗੂ ਨਹੀਂ ਕਰਨੀ ਚਾਹੀਦੀ, ਪਹਿਲਾਂ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਭਰੋਸੇ 'ਚ ਲੈਣਾ ਚਾਹੀਦਾ ਹੈ, ਫੇਰ ਹੀ ਕੋਈ ਕਦਮ ਅੱਗੇ ਵਧਾਉਣਾ ਚਾਹੀਦਾ ਹੈ। ਮਾਲਵਿੰਦਰ ਕੰਗ ਇਸ ਟਾਈਮ ਐਮਪੀ ਨੇ, ਮੈਂਬਰ ਪਾਰਲੀਮੈਂਟ ਨੇ, ਪਹਿਲਾਂ ਉਹ ਐਮਐਲਏ ਸੀਗੇ ਤੇ ਉਹਨਾਂ ਨੇ ਅਸਲ 'ਚ ਇਹ ਗੱਲ ਕਿਉਂ ਆਖੀ? ਕਿਉਂਕਿ ਪੰਜਾਬ 'ਚ ਵੱਡਾ ਵਿਰੋਧ ਹੈ। ਕਿਸਾਨਾਂ ਨੇ ਤੀਹ ਜੁਲਾਈ ਨੂੰ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਰੱਖੇ ਨੇ। ਉੱਦਾਂ ਜਿਵੇਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਪੰਜਾਬ 'ਚ ਛਿੜੀ ਸੀ, ਬੀਜੇਪੀ ਦਾ ਪੂਰੀ ਤਰ੍ਹਾਂ ਨਾਲ ਪੰਜਾਬ 'ਚ ਵਿਰੋਧ ਹੋਇਆ ਸੀ, ਉਸੇ ਤਰ੍ਹਾਂ ਇਸ ਟਾਈਮ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਹੈ, ਇਹਦੇ ਖਿਲਾਫ ਇੱਕ ਵੱਡੀ ਲੜਾਈ ਸਾਹਮਣੇ ਆ ਰਹੀ ਹੈ, ਜਿਹਦੇ ਲਈ ਟਰੈਕਟਰ ਮਾਰਚ ਰੱਖਿਆ ਗਿਆ। ਹੁਣ ਇਹ ਸਾਰੇ ਕੁਝ ਦੇ ਵਿੱਚੋਂ ਜਿਹੜੇ ਸਰਕਾਰ ਦੇ ਹੀ ਐਮਪੀ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਉਹਨਾਂ ਨੇ ਇਹ ਸੋਚਿਆ ਵੀ ਕਿਸਾਨਾਂ ਨਾਲ ਇੰਨਾ ਵਿਰੋਧ ਨਹੀਂ ਲੈਣਾ ਚਾਹੀਦਾ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਸਿਆਣੇ ਬੰਦਿਆਂ ਨੂੰ ਵੀ ਦਿਖ ਰਿਹਾ ਵੀ ਆਉਣ ਵਾਲੇ ਟਾਈਮ 'ਚ ਬਹੁਤ ਸਿਆਸੀ ਤੌਰ ਤੇ ਨੁਕਸਾਨ ਹੋਣਾ, ਕਾਂਗਰਸ ਤੇ ਅਕਾਲੀਆਂ ਨੇ ਇਹਦਾ ਬਹੁਤ ਫਾਇਦਾ ਲੈਣਾ। ਜੇ ਅਸੀਂ ਧੱਕੇ ਨਾਲ ਇਹ ਪਾਲਿਸੀ ਲਾਗੂ ਕਰਾਂਗੇ ਤੇ ਨੁਕਸਾਨ ਹੀ ਨੁਕਸਾਨ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਸਿਆਣੇ ਬੰਦੇ ਨੇ, ਉਹ ਵਿਰੋਧ ਕਰ ਰਹੇ ਨੇ। ਇਸੇ ਕਰਕੇ ਮਾਲਵਿੰਦਰ ਕੰਗ ਨੇ ਸਮੇਂ ਦੀ ਨਬਜ ਨੂੰ ਪਛਾਣਿਆ ਤੇ ਉਹਨਾਂ ਨੇ ਕਿਹਾ ਵੀ ਨਹੀਂ, ਇੱਦਾਂ ਨਹੀਂ ਲਾਗੂ ਕਰਨਾ ਚਾਹੀਦਾ। ਵੇਖੋ, ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ, ਮੋਦੀ ਸਾਹਿਬ ਤੇ ਉਹਨਾਂ ਦੀ ਪਾਰਟੀ ਖੇਤੀ ਕਾਨੂੰਨਾਂ ਦੇ ਫਾਇਦੇ ਗਿਣਾ ਰਹੀ ਸੀ, ਕਿਸਾਨ ਵਿਰੋਧ ਕਰ ਰਹੇ ਸੀ। ਕਿਸਾਨ ਕਹਿੰਦੇ ਸੀ ਗਲਤ ਆ, ਮੋਦੀ ਸਾਹਿਬ ਹੋਰੀਂ ਕਹਿੰਦੇ ਸੀ ਤੁਹਾਨੂੰ ਸਮਝ ਨਹੀਂ ਆ ਰਿਹਾ, ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਵਿਰੋਧੀ ਗੁੰਮਰਾਹ ਕਰ ਰਹੇ ਨੇ, ਹੈ ਤੁਹਾਡੇ ਫਾਇਦੇ ਲਈ। ਸੇਮ ਅੱਜ ਹੋ ਰਿਹਾ। ਆਮ ਆਦਮੀ ਪਾਰਟੀ ਕਿਸਾਨਾਂ ਨੂੰ ਕਹਿ ਰਹੀ ਹੈ ਵੀ ਅਸੀਂ ਇਹ ਨੀਤੀ ਤੁਹਾਡੇ ਫਾਇਦੇ ਲਈ ਲੈ ਕੇ ਆਏ ਹਾਂ। ਕਿਸਾਨ ਕਹਿੰਦੇ ਆ ਝੋਲੇ 'ਚ ਰੱਖੋ ਫਾਇਦਾ, ਅਸੀਂ ਨਹੀਂ ਕਰਾਉਣਾ। ਵੱਡੇ ਪੱਧਰ ਤੇ ਵਿਰੋਧ ਹੋ ਰਿਹਾ, ਪਰ ਸਰਕਾਰ ਕਹਿੰਦੀ ਹੈ ਵੀ ਤੁਹਾਡੇ ਫਾਇਦੇ ਲਈ ਹੈ, ਅਸੀਂ ਤਾਂ ਫਾਇਦਾ ਕਰਨਾ ਹੈ। ਹੁਣ ਭਗਵੰਤ ਮਾਨ ਸਾਹਿਬ ਪਿਛਲੇ ਦਿਨਾਂ ਤੋਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਫਾਇਦੇ ਗਿਣਾ ਰਹੇ ਨੇ। ਉਹ ਦੱਸ ਰਹੇ ਨੇ ਵੀ ਇਹਦਾ ਆਹ ਫਾਇਦਾ, ਇਹਦਾ ਆਹ ਫਾਇਦਾ। ਕਿਸਾਨ ਕਹਿੰਦੇ ਨੇ ਵੀ ਨਹੀਂ ਚਾਹੀਦਾ ਤੁਹਾਡਾ ਫਾਇਦਾ। ਇਹਦੇ ਵਿੱਚੋਂ ਜਿਹੜਾ ਅਕਾਲੀ ਦਲ ਹੈ ਤੇ ਕਾਂਗਰਸ ਹੈ, ਉਹ ਵੀ ਆਪਦਾ ਸਿਆਸੀ ਫਾਇਦਾ ਲੈ ਰਹੇ ਨੇ, ਉਹ ਪ੍ਰਦਰਸ਼ਨ ਕਰ ਰਹੇ ਨੇ। ਅੱਜ ਵੀ ਅਕਾਲੀ ਦਲ ਨੇ ਚੰਡੀਗੜ੍ਹ ਦੇ ਵਿੱਚ ਇਹਦੇ ਵਿਰੋਧ ਵਿੱਚ ਪ੍ਰਦਰਸ਼ਨ ਰੱਖਿਆ। ਸੁਖਬੀਰ ਬਾਦਲ ਦਾ ਬਿਆਨ ਹੈ, ਜਦੋਂ ਤੱਕ ਮੈਂ ਜਿਉਣਾ ਉਦੋਂ ਤੱਕ ਇਹ ਲਾਗੂ ਨਹੀਂ ਹੋਣ ਦੇਣੀ। ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਹੈ, ਉਹ ਕਹਿੰਦਾ ਜਦੋਂ ਤੱਕ ਮੈਂ ਜਿਉਣਾ, ਮੇਰੀ ਲਾਸ਼ ਤੋਂ ਬਾਅਦ ਹੀ ਇਹ ਪਾਲਿਸੀ ਲਾਗੂ ਕੀਤੀ ਜਾ ਸਕਦੀ ਹੈ। ਹੁਣ ਤੁਸੀਂ ਦੱਸੋ ਵੀ ਇਹ ਕਹਾਣੀ ਜਾ ਕਿੱਧਰ ਨੂੰ ਰਹੀ ਹੈ। ਹੁਣ ਇਹਦੇ ਸਾਰੇ ਕੁਝ ਨੂੰ ਵੇਖ ਕੇ ਆਮ ਆਦਮੀ ਪਾਰਟੀ ਦੇ ਜਿਹੜੇ ਕਈ ਸਿਆਣੇ ਤੇਜ਼ ਤਰਾਰ ਬੰਦੇ ਆ, ਉਹਨਾਂ ਨੂੰ ਇੰਜ ਲੱਗਦਾ ਵੀ ਇਹਦਾ ਨੁਕਸਾਨ ਸਾਨੂੰ ਹੋਣਾ ਤੇ ਫਾਇਦਾ ਵਿਰੋਧੀਆਂ ਨੂੰ।
ਇਸੇ ਲਈ ਮਾਲਵਿੰਦਰ ਕੰਗ ਦਾ ਬਿਆਨ ਆਇਆ, ਇਸੇ ਲਈ ਉਹਨਾਂ ਨੇ ਕਿਹਾ ਵੀ ਸਰਕਾਰ ਨੂੰ ਇਹ ਪਾਲਿਸੀ ਧੱਕੇ ਨਾਲ ਲਾਗੂ ਨਹੀਂ ਕਰਨੀ ਚਾਹੀਦੀ, ਕਿਸਾਨਾਂ ਨੂੰ ਭਰੋਸੇ 'ਚ ਲੈਣਾ ਚਾਹੀਦਾ ਹੈ। ਹੁਣ ਮੈਂ ਤੁਹਾਡੇ ਤੋਂ ਵੀ ਪੁੱਛ ਲਵਾਂ, ਤੁਸੀਂ ਦੱਸਿਓ ਤੁਹਾਡੇ ਹਿਸਾਬ ਦੇ ਨਾਲ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆਈ ਹੈ, ਇਹ ਕਿਸਾਨਾਂ ਦੇ ਫਾਇਦੇ ਲਈ ਹੈ ਕਿ ਕਾਰਪੋਰੇਟਾਂ ਦੇ ਲਈ? ਜਿਹੜੇ ਕਿਸਾਨ ਆਗੂ ਜਿਵੇਂ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ Live Sach TV ਤੇ ਬੋਲਦਿਆਂ ਦੱਸਿਆ ਸੀ ਕੱਲ, ਉਹ ਕਹਿੰਦੇ ਇਹ ਸਾਡੇ ਚੁੱਲ੍ਹੇ ਬੁਝਾਉਣ ਦੀ ਪਾਲਿਸੀ ਹੈ। ਉਹ ਕਹਿੰਦੇ ਕਾਰਪੋਰੇਟਾਂ ਨੂੰ ਇਹ ਸਭ ਕੁਝ ਸੌਂਪਣਾ ਚਾਹੁੰਦੇ ਨੇ। ਉਹ ਕਹਿੰਦੇ ਜ਼ਮੀਨ ਸਾਡੀ ਰੋਟੀ ਹੈ, ਜ਼ਮੀਨ ਸਾਡੇ ਚੁੱਲ੍ਹੇ ਹੈ, ਜ਼ਮੀਨ ਸਾਡਾ ਤਵਾ ਹੈ, ਜ਼ਮੀਨ ਸਾਡਾ ਪਰਾਤ ਹੈ। ਤੇ ਕਹਿੰਦੇ ਸਰਕਾਰ ਵਾਰ-ਵਾਰ ਸਾਡੇ ਚੁੱਲ੍ਹੇ ਠੰਡੇ ਕਰਨ ਦੇ ਲਈ ਇਹ ਪਾਲਿਸੀ ਲੈ ਕੇ ਆ ਰਹੀ ਹੈ। ਹੁਣ ਤੁਸੀਂ ਕੀ ਕਹੋਗੇ, ਕੀ ਕਿਸਾਨ ਆਗੂ ਠੀਕ ਕਹਿ ਰਹੇ ਨੇ ਜਾਂ ਭੁਲੇਖੇ 'ਚ? ਦੇਖੋ, ਅੱਜ ਇੱਕ ਹੋਰ ਖਬਰ ਫਰੀਦਕੋਟ ਤੋਂ ਆ ਰਹੀ ਹੈ। ਫਰੀਦਕੋਟ ਦੇ ਵਿੱਚ ਜਿਹੜਾ ਚੰਦ ਭਾਨ ਮਸਲਾ ਉੱਠਿਆ ਸੀ, ਉਹਦੇ ਤੇ ਅੱਜ ਫੇਰ ਵੱਡਾ ਪ੍ਰਦਰਸ਼ਨ ਕੀਤਾ ਗਿਆ। ਕਈ ਸਾਰੀਆਂ ਜਥੇਬੰਦੀਆਂ ਨੇ ਪ੍ਰਦਰਸ਼ਨ ਰੱਖਿਆ। ਉਹ ਕਹਿ ਰਹੇ ਨੇ ਕਿ ਜਿਹੜਾ ਚੰਦ ਭਾਨ ਦੇ ਵਿੱਚ ਜਿਹੜੇ ਦਲਿਤ ਸਰਪੰਚ ਸੀ, ਉਹਨਾਂ ਨੂੰ ਹਟਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਅੰਦਰ ਖਾਤੇ ਅਬਜ਼ਰਵਰ ਲਾਉਣ ਦੀ ਉਹਨਾਂ ਦੀ ਥਾਂ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਇਹ ਗੱਲ ਜਿਹੜੇ ਨੌਜਵਾਨ ਭਾਰਤ ਸਭਾ ਦੇ ਬੁਲਾਰੇ ਨੇ ਨਿਹਾਲ ਸਿੰਘ, ਉਹਨਾਂ ਨੇ Live Sach TV ਨਾਲ ਗੱਲਬਾਤ ਕਰਦਿਆਂ ਦੱਸੀ। ਅੱਜ ਉਹ ਧਰਨਾ ਲਾ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ। ਆਉਣ ਵਾਲੇ ਟਾਈਮ ਤੇ ਦੇਖਾਂਗੇ ਨਿਕਲਦਾ ਕੀ ਹੈ। ਫਿਲਹਾਲ ਤੁਸੀਂ ਇਹਨਾਂ ਸਾਰੀਆਂ ਖਬਰਾਂ ਤੇ ਆਪਣਾ ਕਮੈਂਟ ਲਿਖਿਓ, ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਸਾਰੇ ਮੇਰੇ ਤੋਂ ਸਿਆਣੇ ਹੋ, ਸਮਝਦਾਰ ਹੋ। ਇੱਕ ਲਾਸਟ ਬੇਨਤੀ ਹੈ ਮਿੱਤਰ ਪਿਆਰਿਓ, ਇੱਕ ਤਾਂ ਇਹਦੇ ਬਾਰੇ ਆਪਣਾ ਕਮੈਂਟ ਜ਼ਰੂਰ ਲਿਖਿਓ ਸਾਰੀਆਂ ਖਬਰਾਂ ਬਾਰੇ, ਤੇ ਇੱਕ ਜੇਕਰ ਤੁਸੀਂ ਅਜੇ ਤੱਕ ਆਪਣੇ ਲੋਕਾਂ ਦੀ ਆਵਾਜ਼ Live Sach TV ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਨਾ ਕੀਤਾ, ਕਰ ਲਓ ਤੇ ਬੈਲ ਵਾਲਾ ਬਟਨ, ਘੰਟੀ ਵਾਲਾ ਬਟਨ ਵੀ ਨੱਪ ਦਿਓ ਤੇ ਆਲ ਦੇ ਉੱਪਰ ਬਾਅਦ ਚ ਏ ਡਬਲ ਐਲ ਤੇ ਉਂਗਲ ਲਾ ਦਿਓ ਤਾਂ ਕਿ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀ ਰਹੇ।